ਕਿਸਾਨ ਕਣਕ ਤੋਂ ਹੁਣ ਵਿਹਲੇ ਹੋ ਚੁੱਕੇ ਨੇ ਤੇ ਹੁਣ ਸਾਉਣੀ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ ਤੇ ਸਾਡੇ ਨਾਲ ਨੇ ਖੇਤੀਬਾੜੀ ਦੇ ਡਾਇਰੈਕਟਰ ਡਾਕਟਰ ਮੰਗਲ ਸਿੰਘ ਸੰਧੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਾਉਣੀ ਜੇ ਸਾਉਣੀ ਦੇ ਸੀਜ਼ਨ ਦੇ ਸੰਬੰਧ ਦੇ ਵਿੱਚ। ਜੀ, ਇਸ ਵਾਰ ਜਿਹੜਾ ਹੁਣ ਸਾਉਣੀ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ ਤੇ ਇਹਦੇ ਲਈ ਕੀ ਕੀ ਤਿਆਰੀਆਂ ਨੇ ਮਹਿਕਮੇ ਵੱਲੋਂ ਜੀ?
ਅ, ਬਿਲਕੁਲ, ਅਸੀਂ ਸਾਉਣੀ ਦੋ ਹਜ਼ਾਰ ਚੌਦਾਂ ਦੀਆਂ ਅ, ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰੀਆਂ ਅ, ਕੀਤੀਆਂ ਨੇ, ਕਿਉਂਕਿ ਅ, ਸਾਉਣੀ ਦੇ ਵਿੱਚ ਮੇਨ ਜਿਹੜਾ ਸਾਡਾ ਮੁੱਖ ਫਸਲ ਆ ਉਹ ਝੋਨੇ ਦੀ ਹੈ ਔਰ ਝੋਨੇ ਥੱਲੇ ਕੋਈ ਸਾਡੇ ਸਾਢੇ ਅਠਾਈ ਲੱਖ ਹੈਕਟੇਅਰ ਰਕਬਾ ਹੈ ਔਰ ਇਹ ਇੱਕ ਪਾਣੀ ਜ਼ਿਆਦਾ ਲੈਣ ਵਾਲੀ ਫਸਲ ਆ। ਹੁਣ ਅ, ਸਾਡਾ ਇਹ ਹੈ ਕਿ ਫਸਲੀ ਵਿਭਿੰਨਤਾ ਪ੍ਰੋਗਰਾਮ ਦੇ ਤਹਿਤ ਅਸੀਂ ਇਸ ਫਸਲ ਥੱਲੋਂ ਰਕਬਾ ਕੱਢ ਕੇ ਦੂਸਰੀਆਂ ਜਿਹੜੀਆਂ ਬਦਲਵੀਆਂ ਫਸਲਾਂ ਨੇ, ਉਹ ਜਿਹੜੀਆਂ ਘੱਟ ਪਾਣੀ ਲੈਣ ਵਾਲੀਆਂ ਨੇ, ਉਹਨਾਂ ਨੂੰ ਸੂਬੇ ਦੇ ਵਿੱਚ ਉਤਸ਼ਾਹਿਤ ਕਰ ਰਹੇ ਹਾਂ। ਔਰ ਉਹਦੇ ਵਾਸਤੇ ਮੁੱਖ ਤੌਰ 'ਤੇ ਜਿਹੜੀ ਸਾਡੀ ਆ ਮੱਕੀ ਦੀ ਫਸਲ ਆ, ਅ, ਜਿਸ ਥੱਲੇ ਅਸੀਂ ਰਕਬਾ ਵਧਾਉਣਾ ਹੈ ਔਰ ਇਸ ਸਾਲ ਅਸੀਂ ਵਿਭਾਗ ਵੱਲੋਂ ਜਿਹੜਾ ਪੰਜਾਹ ਪ੍ਰਤੀਸ਼ਤ ਸਬਸਿਡੀ 'ਤੇ ਜਿਹੜੇ ਬੀਜ ਉਹ ਕਿਸਾਨਾਂ ਨੂੰ ਮੁਹੱਈਆ ਕਰਵਾਵਾਂਗੇ। ਔਰ ਇਸੇ ਤਰ੍ਹਾਂ ਦੂਸਰਾ ਜਿਹੜਾ ਸਾਡਾ ਕਾਟਨ ਆ ਔਰ ਇਹਨੂੰ ਵੀ ਅਸੀਂ ਪ੍ਰਮੋਟ ਕਰ ਰਹੇ ਹਾਂ ਔਰ ਇਸ ਦੇ ਨਾਲ ਹੀ ਵਿਦ ਇਨ PADdy ਜਿਹੜਾ ਅਸੀਂ ਬਾਸਮਤੀ ਨੂੰ ਉਤਸ਼ਾਹਿਤ ਕਰ ਰਹੇ ਹਾਂ, ਕਿਉਂਕਿ ਪਿਛਲੇ ਸਾਲ ਸਰਕਾਰ ਵੱਲੋਂ ਕਾਫੀ ਸਹੂਲਤਾਂ ਦਿੱਤੀਆਂ ਗਈਆਂ ਸੀਗੀਆਂ ਔਰ ਇਸ ਸਾਲ ਕਿਸਾਨ ਦਾ ਦਾ ਰੁਝਾਨ ਜਿਹੜਾ ਉਹ ਬਾਸਮਤੀ ਫਸਲ ਦੇ ਥੱਲੇ ਜ਼ਿਆਦਾ ਆ ਗਿਆ। ਔਰ ਮੈਂ ਇੱਥੇ ਇਹ ਗੱਲ ਕਰਨੀ ਕਿ ਚਾਹਾਂਗਾ ਕਿ ਕਿਸਾਨ ਵੀਰਾਂ ਨੂੰ ਆਪਣੀ ਕਿਸੇ ਰੇਸ਼ੋ ਦੇ ਹਿਸਾਬ ਨਾਲ, ਵਿਉਂਤਬੰਦੀ ਦੇ ਹਿਸਾਬ ਦੇ ਨਾਲ ਜਿਹੜੀ ਹੈ ਉਹ ਵਿਉਂਤਬੰਦੀ ਕਰਨੀ ਚਾਹੀਦੀ ਹੈ ਔਰ ਘੱਟ ਤੋਂ ਘੱਟ ਜਿਹੜਾ ਹੈਗਾ ਉਹ ਬੈਲੈਂਸ ਬਣਾ ਕੇ ਰੱਖਣ ਕਿ ਵਨ ਫੋਰਥ ਰਕਬਾ ਜਿਹੜਾ ਉਹ ਬਾਸਮਤੀ ਥੱਲੇ ਲਿਆਂਦਾ ਜਾਵੇ, ਤਾਂ ਜੋ ਕਿ ਉਹਨਾਂ ਨੂੰ ਮੰਡੀਕਰਨ ਦੇ ਵਿੱਚ ਸਮੱਸਿਆ ਨਾ ਆਵੇ।
ਇਹ ਝੋਨੇ ਦੀ ਬਿਜਾਈ ਦੇ ਸੰਬੰਧ ਵਿੱਚ ਕੀ ਕਿਸਾਨਾਂ ਨੂੰ ਹਦਾਇਤਾਂ ਦੇਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਸ ਸਾਲ ਜਿਹੜਾ ਜੋ ਮੌਸਮ ਵਿਭਾਗ ਨੇ ਸਾਨੂੰ ਦੱਸਿਆ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਜਿਹੜੀ ਆ ਉਹ ਵਰਸ਼ਾ ਘੱਟ ਹੋਣ ਦੀ ਸੰਭਾਵਨਾ ਔਰ ਉਸ ਦੇ ਮੱਦੇਨਜ਼ਰ ਅਸੀਂ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਵਾਸਤੇ ਕਿਸਾਨਾਂ ਨੂੰ ਉਤਸ਼ਾਹਿਤ ਕਰ ਰਹੇ ਹਾਂ ਔਰ ਜਿਸ ਦਾ ਅਸੀਂ ਇੱਕ ਜੂਨ ਨੂੰ ਪਟਿਆਲਾ ਵਿਖੇ ਸਾਡੇ ਮਾਨਯੋਗ ਵਿੱਤੀ ਕਮਿਸ਼ਨਰ ਵਿਕਾਸ ਸ੍ਰੀ ਸੁਰੇਸ਼ ਕੁਮਾਰ ਜੀ ਵੱਲੋਂ ਇਸ ਦਾ ਉਦਘਾਟਨ ਕੀਤਾ ਜਾਏਗਾ ਔਰ ਸਾਰੇ ਸੂਬੇ ਦੀ ਵਿੱਚ ਮੁਹਿੰਮ ਆਰੰਭੀ ਜਾਏਗੀ। ਔਰ ਕਿਉਂਕਿ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਕਰਨ ਦੇ ਨਾਲ ਜਿਹੜਾ ਝੋਨੇ ਨੂੰ ਪਾਣੀ ਘੱਟ ਲੱਗਦਾ ਔਰ ਅਸੀਂ ਇਹ ਵੱਧ ਤੋਂ ਵੱਧ ਰਕਬਾ ਜਿਹੜਾ ਇਸ ਬਿਜਾਈ ਦੇ ਤਹਿਤ ਲਿਆਵਾਂਗੇ ਤਾਂ ਜੋ ਕਿ ਸਾਡੀ ਜਿਹੜੀ ਆ ਪਾਣੀ ਦੀ ਸਮੱਸਿਆ ਜਿਹੜੀ ਹੈ ਉਹਨੂੰ ਅਸੀਂ ਹੱਲ ਕਰ ਸਕੀਏ।
ਇਹ ਸੀ ਡਾਕਟਰ ਸਾਹਿਬ, ਇਹਨਾਂ ਦਾ ਕਹਿਣਾ ਹੈ ਕਿ ਝੋਨੇ ਇਸ ਵਾਰ ਸੀਜ਼ਨ ਦੇ ਵਿੱਚ ਖਾਸ ਇਹ ਹੈ ਕਿ ਝੋਨੇ ਦੀ ਸਿੱਧੀ ਬਿਜਾਈ ਹੇਠ ਨੂੰ ਜਿਹੜਾ ਹੈ ਤਰਜੀਹ ਦਿੱਤੀ ਜਾ ਰਹੀ ਹੈ ਤਾਂ ਕਿ ਜਿਹੜਾ ਪੰਜਾਬ ਦਾ ਦਿਨ ਪ੍ਰਤੀ ਦਿਨ ਪਾਣੀ ਘਟਦਾ ਜਾ ਰਿਹਾ ਹੈ ਤੇ ਇਸ ਦੀ ਜਿਹੜੇ ਹੈ ਸਮੱਸਿਆ ਨੂੰ ਹੱਲ ਕੀਤਾ ਜਾਵੇ। ਇਸ ਦੇ ਨਾਲ ਤਮਾਮ ਜਿਹੜੀਆਂ ਜੁੜੀਆਂ ਹੋਈਆਂ ਚੀਜ਼ਾਂ ਨੇ ਉਹਨਾਂ ਦੇ ਹੱਲ ਕਰਨ ਲਈ ਵਿਸ਼ੇਸ਼ ਤੌਰ ਤੇ ਯਤਨ ਕੀਤੇ ਜਾਣਗੇ। Sukhwinder Singh, A B P News Sanjha.